ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ludhiana Live ਦੇ ਉੱਤੇ। ਮੌਜੂਦ ਹਾਂ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ। ਦੇਰ ਰਾਤ ਤਿੰਨ ਵਜੇ ਤੋਂ ਬਾਰਿਸ਼ ਪੈ ਰਹੀ ਹੈ ਔਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਅਤੇ ਬਾਰਿਸ਼ ਦੀ ਮਾਰ ਦੇ ਨਾਲ ਕੀ ਹਾਲ ਹੈ, ਇਹ ਸਭ ਨੂੰ ਪਤਾ ਹੈ। ਅੱਜ ਪੂਰਾ ਲੁਧਿਆਣਾ ਜਲਮਗਨ ਹੋਇਆ ਪਿਆ। ਤਸਵੀਰ ਤੁਹਾਨੂੰ ਸਿਵਲ ਹਸਪਤਾਲ ਦੀ ਇਸ ਕਰਕੇ ਦਿਖਾ ਰਹੇ ਹਾਂ ਕਿ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਲੁਧਿਆਣਾ ਦੇ ਤਾਜਪੁਰ ਰੋਡ ਤੋਂ। ਬਿਲਕੁਲ ਜੀ, ਤਾਜਪੁਰ ਰੋਡ ਤੇ ਇੱਕ ਅੱਠ ਸਾਲਾਂ ਬੱਚਾ ਜਿਸ ਦੀ ਮਕਾਨ ਡਿੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਨਾਮ ਹੈ ਉਸਦਾ ਸ਼ੰਭੂ ਕੁਮਾਰ, ਪੜ੍ਹਦਾ ਹਜੇ, ਪੁਨੀਤ ਨਗਰ, ਨਿਊ ਪੁਨੀਤ ਨਗਰ ਦਾ ਰਹਿਣ ਵਾਲਾ ਇਹ ਬੱਚਾ ਹੈ। ਮਕਾਨ ਦੇ ਵਿੱਚ ਖੇਲ ਰਿਹਾ ਹੁੰਦਾ, ਜਦੋਂ ਮਕਾਨ ਦੀ ਛੱਤ ਡਿੱਗਦੀ ਹੈ, ਛੱਤ ਦੇ ਹੇਠਾਂ ਆਉਣ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਸਿਵਲ ਹਸਪੀਟਲ ਪਹੁੰਚਿਆ ਉਸ ਦੇ ਸ਼ਵ ਨੂੰ ਲੈ ਕੇ, ਪਰ ਕੁਝ ਵੀ ਬੋਲਣ ਤੋਂ ਹਜੇ ਇਨਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੋਰ ਵੀ ਕਈ ਵੱਖ-ਵੱਖ ਇਲਾਕੇ ਨੇ ਜਿਹੜੇ ਜਿਨ੍ਹਾਂ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਗੱਲ ਸੰਗੋਵਾਲ ਦੀ ਕੀਤੀ ਜਾਵੇ, ਸੰਗੋਵਾਲ ਦੇ ਕੋਲ ਵੀ ਦੋ ਜਿਹੜੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਦੋ ਸਕੇ ਭਰਾਵਾਂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਉਹਨਾਂ ਦੇ ਵੀ ਜਿਹੜੇ ਸ਼ਵ ਹੈ ਉਹਨਾਂ ਨੂੰ ਲੁਧਿਆਣਾ ਦੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਲਿਆਂਦਾ ਗਿਆ। ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਅੱਜ ਲੁਧਿਆਣਾ ਦੇ ਵਿੱਚ ਬਾਰਿਸ਼ ਆਉਣ ਤੋਂ ਬਾਅਦ ਬਿਲਡਿੰਗਾਂ ਜਿਹੜੀਆਂ ਕਿਸ ਤਰੀਕੇ ਨਾਲ ਡਿੱਗੀਆਂ, ਸਵੇਰ ਤੋਂ ਅਸੀਂ ਲਗਾਤਾਰ ਇਸ ਚੀਜ਼ ਦੇ ਉੱਤੇ ਨਜ਼ਰ ਬਣਾਏ ਹੋਏ ਹਾਂ। ਲਗਾਤਾਰ ਗਰਾਊਂਡ ਜ਼ੀਰੋ ਤੋਂ ਜਿਹੜੀ ਤੁਹਾਨੂੰ ਵੱਖ-ਵੱਖ ਚੀਜ਼ਾਂ ਦੀਆਂ ਰਿਪੋਰਟਾਂ ਦੇ ਰਹੇ ਹਾਂ। ਪਰ ਇਹ ਜਿਹੜੀ ਖਬਰ ਹੈ ਲੁਧਿਆਣਾ ਸਿਵਲ ਹਸਪੀਟਲ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਬਿਲਕੁਲ ਜੀ, ਦੁਬਾਰਾ ਦੱਸ ਦਿੰਦੇ ਤੁਹਾਨੂੰ, ਇੱਕ ਅੱਠ ਸਾਲਾਂ ਬੱਚੇ ਦੀ ਛੱਤ ਡਿੱਗਣ ਦੇ ਨਾਲ ਥੱਲੇ ਆ ਜਾਂਦਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਦੇ ਸ਼ਵ ਨੂੰ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਵਾ। ਪਰਿਵਾਰ ਹਜੇ ਸਦਮੇ 'ਚ ਹੈ, ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਸੰਗੋਵਾਲ ਤੋਂ ਵੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਰੰਟ ਲੱਗਣ ਦੇ ਨਾਲ ਦੋ ਸਕਿਆਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਵੱਖ-ਵੱਖ ਰਿਪੋਰਟਾਂ ਨਿਕਲ ਕੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਦੋਂ ਇੱਥੇ ਪਹੁੰਚਣਗੀਆਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਲੁਧਿਆਣਾ ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ludhiana Live ਦੇ ਉੱਤੇ। ਮੌਜੂਦ ਹਾਂ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ। ਦੇਰ ਰਾਤ ਤਿੰਨ ਵਜੇ ਤੋਂ ਬਾਰਿਸ਼ ਪੈ ਰਹੀ ਹੈ ਔਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਅਤੇ ਬਾਰਿਸ਼ ਦੀ ਮਾਰ ਦੇ ਨਾਲ ਕੀ ਹਾਲ ਹੈ, ਇਹ ਸਭ ਨੂੰ ਪਤਾ ਹੈ। ਅੱਜ ਪੂਰਾ ਲੁਧਿਆਣਾ ਜਲਮਗਨ ਹੋਇਆ ਪਿਆ। ਤਸਵੀਰ ਤੁਹਾਨੂੰ ਸਿਵਲ ਹਸਪਤਾਲ ਦੀ ਇਸ ਕਰਕੇ ਦਿਖਾ ਰਹੇ ਹਾਂ ਕਿ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਲੁਧਿਆਣਾ ਦੇ ਤਾਜਪੁਰ ਰੋਡ ਤੋਂ। ਬਿਲਕੁਲ ਜੀ, ਤਾਜਪੁਰ ਰੋਡ ਤੇ ਇੱਕ ਅੱਠ ਸਾਲਾਂ ਬੱਚਾ ਜਿਸ ਦੀ ਮਕਾਨ ਡਿੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਨਾਮ ਹੈ ਉਸਦਾ ਸ਼ੰਭੂ ਕੁਮਾਰ, ਪੜ੍ਹਦਾ ਹਜੇ, ਪੁਨੀਤ ਨਗਰ, ਨਿਊ ਪੁਨੀਤ ਨਗਰ ਦਾ ਰਹਿਣ ਵਾਲਾ ਇਹ ਬੱਚਾ ਹੈ। ਮਕਾਨ ਦੇ ਵਿੱਚ ਖੇਲ ਰਿਹਾ ਹੁੰਦਾ, ਜਦੋਂ ਮਕਾਨ ਦੀ ਛੱਤ ਡਿੱਗਦੀ ਹੈ, ਛੱਤ ਦੇ ਹੇਠਾਂ ਆਉਣ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਸਿਵਲ ਹਸਪੀਟਲ ਪਹੁੰਚਿਆ ਉਸ ਦੇ ਸ਼ਵ ਨੂੰ ਲੈ ਕੇ, ਪਰ ਕੁਝ ਵੀ ਬੋਲਣ ਤੋਂ ਹਜੇ ਇਨਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੋਰ ਵੀ ਕਈ ਵੱਖ-ਵੱਖ ਇਲਾਕੇ ਨੇ ਜਿਹੜੇ ਜਿਨ੍ਹਾਂ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ।
ਗੱਲ ਸੰਗੋਵਾਲ ਦੀ ਕੀਤੀ ਜਾਵੇ, ਸੰਗੋਵਾਲ ਦੇ ਕੋਲ ਵੀ ਦੋ ਜਿਹੜੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਦੋ ਸਕੇ ਭਰਾਵਾਂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਉਹਨਾਂ ਦੇ ਵੀ ਜਿਹੜੇ ਸ਼ਵ ਹੈ, ਉਹਨਾਂ ਨੂੰ ਲੁਧਿਆਣਾ ਦੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਲਿਆਂਦਾ ਗਿਆ। ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਅੱਜ ਲੁਧਿਆਣਾ ਦੇ ਵਿੱਚ ਬਾਰਿਸ਼ ਆਉਣ ਤੋਂ ਬਾਅਦ ਬਿਲਡਿੰਗਾਂ ਜਿਹੜੀਆਂ ਕਿਸ ਤਰੀਕੇ ਨਾਲ ਡਿੱਗੀਆਂ, ਸਵੇਰ ਤੋਂ ਅਸੀਂ ਅ, ਲਗਾਤਾਰ ਇਸ ਚੀਜ਼ ਦੇ ਉੱਤੇ ਨਜ਼ਰ ਬਣਾਏ ਹੋਏ ਹਾਂ। ਲਗਾਤਾਰ ਗਰਾਊਂਡ ਜ਼ੀਰੋ ਤੋਂ ਜਿਹੜੀ ਤੁਹਾਨੂੰ ਵੱਖ-ਵੱਖ ਚੀਜ਼ਾਂ ਦੀਆਂ ਰਿਪੋਰਟਾਂ ਦੇ ਰਹੇ ਹਾਂ। ਪਰ ਇਹ ਜਿਹੜੀ ਖਬਰ ਹੈ, ਲੁਧਿਆਣਾ ਸਿਵਲ ਹਸਪੀਟਲ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਬਿਲਕੁਲ ਜੀ, ਦੁਬਾਰਾ ਦੱਸ ਦਿੰਦੇ ਤੁਹਾਨੂੰ, ਇੱਕ ਅੱਠ ਸਾਲਾਂ ਬੱਚੇ ਦੀ ਛੱਤ ਡਿੱਗਣ ਦੇ ਨਾਲ ਥੱਲੇ ਆ ਜਾਂਦਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਦੇ ਸ਼ਵ ਨੂੰ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਵਾ। ਪਰਿਵਾਰ ਹਜੇ ਸਦਮੇ 'ਚ ਹੈ, ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਸੰਗੋਵਾਲ ਤੋਂ ਵੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਰੰਟ ਲੱਗਣ ਦੇ ਨਾਲ ਦੋ ਸਕਿਆਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਵੱਖ-ਵੱਖ ਰਿਪੋਰਟਾਂ ਨਿਕਲ ਕੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਅ, ਜਦੋਂ ਇੱਥੇ ਪਹੁੰਚਣਗੀਆਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਲੁਧਿਆਣਾ ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।